ਸਮਾਨ ਸਾਰਾ?
ਹਾਂਜੀ ਹਾਂਜੀ ਸਰ, ਕੱਢਤਾ ਜੀ।
ਆ ਦੇਖੋ ਕਿੰਨੇ ਪੈਸੇ ਹੋ ਗਏ।
3000 ਰੁਪਏ ਹੋ ਗਿਆ ਤੁਹਾਡਾ ਜੀ।
3000 ਰੁਪਈਆ?
ਹਾਂਜੀ ਸਰ।
ਉਹ ਯਾਰ ਬਹੁਤ ਜ਼ਿਆਦਾ ਬਣਾਤੇ ਯਾਰ, ਇੰਨੇ ਨਹੀਂ ਹੋ ਸਕਦੇ, ਘੱਟ ਕਰੋ, ਲੈਸ ਲੂਸ ਕਰੋ ਮਾੜਾ ਜਿਹਾ।
ਸਰ, ਇਹਦੇ 'ਚ ਬਿਲਕੁਲ ਲੈਸ ਕਰਕੇ ਲਾਇਆ, ਤੁਸੀਂ ਪੁਰਾਣੇ ਕਸਟਮਰ ਹੋ ਆਪਣੇ, ਬਿਲਕੁਲ ਲੈਸ ਕਰਕੇ ਲਾਇਆ।
ਉਹ ਨਹੀਂ ਯਾਰ, ਇੰਨੇ ਨਹੀਂ ਹੋ ਸਕਦੇ, ਤੁਸੀਂ ਚੋਰ ਬਜ਼ਾਰੀ ਕਰਦੇ ਹੋ ਤੁਸੀਂ ਯਾਰ ਐਵੇਂ। ਮੈਨੂੰ ਪਤਾ ਕਿੰਨਾ ਮਾਰਜਨ ਇਹਦੇ 'ਚ।
ਸਰ, ਇਹਦੇ 'ਚ ਕੋਈ ਮਾਰਜਨ ਦੀ ਗੱਲ ਹੀ ਨਹੀਂ ਹੈਗੀ।
ਉਹ ਯਾਰ ਮੈਨੂੰ ਸਭ ਪਤਾ, ਐਡੀ ਦੁਕਾਨ ਐਵੇਂ ਨਹੀਂ ਪੈ ਗਈ ਯਾਰ। ਹਾਂ
ਸਰ, ਕਿਉਂ ਗਰੀਬ ਮਾਰ ਕਰਦੇ ਹੋ? ਇਹਦੇ 'ਚ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਆ ਫੜੋ 2000 ਰੁਪਈਆ।
ਉਹ ਇਹਦੇ 'ਚ ਨਹੀਂ ਸਗੋਂ ਕਮਾਈ ਦਾ ਸਾਧਨ ਇੰਨਾ ਨਹੀਂ ਹੈਗਾ, ਇੰਨੀ ਕਮਾਈ ਨਹੀਂ ਹੁੰਦੀ।
ਉਹ ਨਹੀਂ ਨਹੀਂ ਯਾਰ, ਠੀਕ ਆ, 2000 ਰੁਪਇਆ ਠੀਕ ਆ, ਓਕੇ ਆ।
ਉਹ ਨਹੀਂ ਸਰ, ਇਹ ਗਰੀਬ ਮਾਰ ਨਾ ਕਰੋ, ਤੁਸੀਂ ਦਿਓ, ਪੂਰੇ ਪੈਸੇ ਦਿਓ।
ਹਲੋ 500 ਹੋਰ, ਬਸ ਕਰੋ, ਪੈਕ ਕਰੋ ਮਾਲ।
ਉਹ ਨਹੀਂ, ਇੰਨੇ ਨਹੀਂ ਬਚਦੇ, ਪੱਲਿਓਂ ਪੈਂਦੇ, ਇੰਨੇ ਤਾਂ ਮਾਲ ਵੀ ਨਹੀਂ ਆਇਆ।
ਉਹ ਨਹੀਂ ਨਹੀਂ, ਬਸ ਹੋ ਗਿਆ।
ਉਹ ਨਹੀਂ ਸਰ। ਔਰ ਉਹ ਯਾਰ, ਕਿਉਂ ਗਰੀਬ ਮਾਰ ਕਰਦੇ ਹੋ?
ਉਹ ਮੈਂ ਨਹੀਂ ਦੇਣੇ ਯਾਰ, ਬਸ ਗੱਲ ਖਤਮ ਯਾਰ। ਉਹ ਇੰਨੇ ਦੇਣੇ ਮੈਂ, ਮੇਰੇ ਕੋਲ ਨਹੀਂ ਹੋਣੇ ਹੋਰ ਬਸ। ਉਸਤਾਦ ਦਵਾਈ ਦੇ ਯਾਰ।
ਦੇ ਰਿਹਾ ਬਾਈ,
ਇੱਕ ਮਿੰਟ ਭਾਈ।
ਹਲੋ ਉਹ ਯਾਰ ਇੱਧਰ ਹੀ ਦੇਈ ਜਾਂਦੇ, ਇੱਧਰ ਦੇ ਦਵਾਈ ਪਹਿਲਾਂ।
ਦੇ ਰਿਹਾ ਇੱਧਰ ਵੀ ਕਸਟਮਰ ਪਹਿਲਾਂ ਖੜੇ ਹੋਏ, ਇੱਕ ਮਿੰਟ ਦੇ
ਕਿੰਨਾ ਟਾਈਮ ਲਾਈ ਜਾਂਦਾ ਯਾਰ, ਦੇਣੀ ਕਿ ਨਹੀਂ ਦੇਣੀ ਦਵਾਈ ਤੂੰ?
ਦੇ ਨਹੀਂ ਦੇ ਦੇ ਰਿਹਾ, ਇੱਕ ਮਿੰਟ ਸਰ।
ਜਲਦੀ ਦੇ। ਖਰਾਬ ਕੀਤਾ ਆ, 2 ਘੰਟੇ ਲਾਤੇ ਆ।
ਇੰਨੀ ਜਲਦੀ ਬਾਈ ਵਾਲਾ ਬੰਦਾ ਯਾਰ।
ਚਲ ਕੋਈ ਨਾ, ਠੰਡੇ ਰਹੀ ਯਾਰ,
ਭਾਈ ਪਹਿਲਾਂ ਵੀ ਕਸਟਮਰ ਖੜੇ ਆ, ਉਹਨਾਂ ਨਾਲ ਜ਼ਿਆਦਾ ਕਾਹਲੀ ਇਹਨਾਂ ਨੂੰ।
ਕੋਈ ਗੱਲ ਨਹੀਂ।
ਹੈਲੋ, ਉਹ ਕਿੰਨਾ ਟਾਈਮ ਲੱਗਣਾ ਹੈ ਆਰਡਰ ਨੂੰ ਯਾਰ?
ਹਾਂਜੀ ਹਾਂਜੀ, ਬਸ 5 ਕੁ ਮਿੰਟ ਲੱਗਣੇ ਭਾਅ ਜੀ ਹੋਰ।
ਉਹ ਯਾਰ 20-25 ਮਿੰਟ ਤਾਂ ਪਹਿਲੇ ਲਾ ਕੇ ਤੈਨੂੰ ਯਾਰ।
ਉਹ ਭਾਅ ਜੀ ਥੋੜ੍ਹਾ ਰਸ਼ ਸੀਗਾ, ਤਾਂ ਕਰਕੇ ਲੱਗ ਗਿਆ।
ਉਹ ਯਾਰ ਰਸ ਤੋਂ ਮੈਂ ਕੀ ਲੈਣਾ ਯਾਰ, ਇੱਧਰ ਮੈਨੂੰ ਭੁੱਖ ਲੱਗੀ ਪਈ ਹੈ ਯਾਰ।
ਬਸ ਓਵਨ 'ਚ ਹੀ ਆ ਭਾਅ ਜੀ, ਬਸ ਪੈਕ ਹੀ ਕਰ ਭਾਅ ਜੀ, ਬਸ ਪੈਕ ਕਰਕੇ ਲੈ ਕੇ ਆਉਣ ਲੱਗਾ।
ਉਹ ਰਹਿਣ ਦੇ ਯਾਰ, ਛੱਡ, ਖਾਣਾ ਨਹੀਂ ਹੈਗਾ ਮੈਂ ਯਾਰ।
ਉਹ ਭਾਅ ਜੀ ਬਣ ਗਿਆ ਹੋਇਆ।
ਉਹ ਨਹੀਂ ਨਹੀਂ ਭਰਾਵਾ, ਮੈਂ ਨਹੀਂ ਖਾਣਾ, ਰਹਿਣ ਦੇ ਤੂੰ।
ਉਹ ਭਾਅ ਜੀ ਡਰਿੰਕ ਦੇ ਤਾਂ ਪੈਸੇ ਦੇ ਦਿਓ, ਖੋਲ੍ਹਤੀ ਆ।
ਉਹ ਨਹੀਂ ਨਹੀਂ, ਮੈਂ ਨਹੀਂ ਪੀਣੀ ਯਾਰ, ਪੀ ਲਾ ਤੂੰ, ਮੈਂ ਨਹੀਂ।
ਉਹ ਭਾਅ ਜੀ ਇੱਦਾਂ ਨਾ ਕਰੋ।
ਉਹ ਨਹੀਂ ਨਹੀਂ, ਮੈਂ ਨਹੀਂ ਪੀਣੀ। ਲਿਆ ਵੀ ਪੇਮੈਂਟ ਲਿਆ, ਜਲਦੀ ਕਰ।
ਵੀਰੇ, ਇੱਕ ਦੋ ਦਿਨ ਰੁਕ ਜਾਓ, ਪੇਮੈਂਟ ਦੇ ਦਿੰਦਾ ਵਾਂ।
ਉਹ 1-2 ਦਿਨ ਨਹੀਂ, ਅੱਜ ਦਾ ਟਾਈਮ ਦਿੱਤਾ ਹੋਇਆ ਸੀ ਤੂੰ ਯਾਰ।
ਉਹ ਭਾਜੀ, ਇੰਨਾ ਮੰਦਾ ਚੱਲਦਾ ਪਿਆ ਮਾਰਕੀਟ ਵਿੱਚ, ਗਾਹਕ ਨਹੀਂ ਹੈਗਾ, ਤੁਸੀਂ ਪੈਸੇ ਮੰਗਣ ਆ ਗਏ ਹੋ। ਇੱਕ ਅੱਧੇ ਦਿਨ ਰੁਕ ਜਾਓ, ਮੈਂ ਆਪੇ ਫੜਾ ਜੰਨਾ ਆ ਕੇ।
ਉਹ ਯਾਰ ਮੈਨੂੰ ਨਾਲੇ ਗਾਹਕ ਨਾਲ ਕੋਈ ਮਤਲਬ ਨਹੀਂ ਹੈ, ਮੈਨੂੰ ਪੇਮੈਂਟ ਅੱਜ ਤੇ ਅੱਜ ਹੀ ਚਾਹੀਦੀ ਹੈ।
ਭਾਜੀ, ਜੇ ਗਾਹਕ ਆਏਗਾ ਤਾਂ ਹੀ ਪੇਮੈਂਟ ਦਵਾਂਗਾ, ਪੇਮੈਂਟ ਹੈ ਨਹੀਂ ਕਿ ਦੇ ਦੂੰਗਾ।
ਆ ਫੋਨ ਤੇਰਾ ਹੀ ਹੈ ਨਾ?
ਹਾਂਜੀ ਵੀਰੇ।
ਜਦੋਂ ਹੋਣਗੇ ਨਾ ਪੇਮੈਂਟ, ਆ ਫੋਨ ਲੈ ਜੀ ਆਪਣਾ। ਉਹ ਮੈਂ ਸਾਈਡ ਤੇ ਖੜਾ ਹੋਇਆ ਯਾਰ, ਉਹ ਤੁਹਾਡੀ ਵੇਟ ਕਰੀ ਜਾਂਦਾ। ਉਹ ਮੈਨੂੰ ਬੇਵਕੂਫ ਬਣਾਇਆ ਹੋਇਆ ਤੁਸੀਂ। ਉਹ ਨਹੀਂ ਨਹੀਂ ਯਾਰ, ਮੈਂ ਇੰਨੀ ਨਹੀਂ ਲੇਟ ਕਰਨਾ ਤੁਸੀਂ, ਪਰੇਸ਼ਾਨ ਕਰ ਰੱਖਿਆ ਇਹਨਾਂ ਨੇ।
ਕੀ ਗੱਲ ਭਾਜੀ, ਇੰਨਾ ਗੁੱਸਾ?
ਉਹ ਯਾਰ ਭਾਜੀ, ਸਾਰੀ ਦੁਨੀਆ ਨੇ ਪਰੇਸ਼ਾਨ ਕਰ ਰੱਖਿਆ ਮੈਨੂੰ ਯਾਰ। ਦਿਲ ਕਰਦਾ ਜਾਂ ਤਾਂ ਆਪ ਮਰ ਜਾਂ, ਜਾਂ ਤਾਂ ਸਾਰਿਆਂ ਨੂੰ ਮਾਰ ਦੇਵਾਂ
ਠੰਡੇ ਹੋਵੋ, ਕੀ ਗੱਲ ਕੀ ਹੋ ਗਈ?
ਯਾਰ। ਭਾਈ ਠੰਡੇ, ਮੈਂ ਠੰਡਾ ਹੀ ਆ ਯਾਰ, ਤੁਹਾਨੂੰ ਲੱਗਦਾ ਮੈਂ ਗਰਮ ਸੁਭਾਅ ਦਾ ਬੰਦਾ? ਇਹ ਸਾਰੀ ਦੁਨੀਆ ਨੇ ਮੈਨੂੰ ਪਰੇਸ਼ਾਨ ਕੀਤਾ
ਬੰਦੇ ਤਾਂ ਤੁਸੀਂ ਵਧੀਆ ਹੋ, ਪਰ ਪਰੇਸ਼ਾਨ ਬਹੁਤ ਰਹਿੰਦੇ ਹੋ। ਅੱਗੇ ਵੀ ਮੈਂ ਤੁਹਾਡੀਆਂ ਆਵਾਜ਼ਾਂ ਸੁਣੀਆਂ, ਤੁਸੀਂ ਮੈਨੂੰ ਲੱਗਦਾ ਘਰੇ ਵੀ ਲੜੇ ਸੀ 2-3 ਦਿਨ ਪਹਿਲਾਂ।
ਭਾਜੀ। ਸਾਰੇ ਪਾਸੇ ਰੋਲਾ ਪੈ ਰਿਹਾ ਯਾਰ, ਪਤਾ ਨਹੀਂ ਕੀ ਗੱਲ, ਸਾਰੇ ਹੀ ਲੜਦੇ ਰਹਿੰਦੇ ਮੇਰੇ ਨਾਲ ਯਾਰ। ਸਮਝ ਨਹੀਂ ਆ ਰਿਹਾ ਹੋ ਕੀ ਰਿਹਾ ਮੇਰੇ ਨਾਲ।
ਭਾਜੀ, ਤੁਸੀਂ ਨਾ ਖਾਮਖਾ ਚੀਜ਼ਾਂ ਵਧਾਈਆਂ ਹੋਈਆਂ ਨੇ, ਗੱਲ ਕੁਛ ਵੀ ਨਹੀਂ ਹੈਗੀ। ਤੁਸੀਂ ਹਾਈਪਰ ਛੇਤੀ ਹੋ ਜਾਂਦੇ ਹੋ। ਤੁਸੀਂ ਦੁਨੀਆ ਦੀਆਂ ਸਾਰੀਆਂ ਬੁਰਾਈਆਂ ਨੂੰ ਆਪਣੇ ਸਿਰ ਤੇ ਲੈ ਲਿਆ ਹੋਇਆ। ਤੁਸੀਂ ਇਹ ਦੇਖੋ, ਸਾਰਾ ਦਿਨ ਤੁਸੀਂ ਕਲਪਦੇ ਰਹਿੰਦੇ ਹੋ, ਘਰੇ ਜਾ ਕੇ ਘਰੇ ਲੜਾਈ ਹੋ ਜਾਂਦੀ ਹੈ, ਹਨਾ? ਤੁਹਾਨੂੰ
ਭਾਜੀ ਰੋਜ਼ ਹੀ ਕਲੇਸ਼ ਪੈਂਦਾ ਯਾਰ, ਰੋਜ਼ ਹੀ ਕਲੇਸ਼ ਪੈਂਦਾ, ਮੈਂ ਕੀ ਕਰਾਂ ਦੱਸੋ?
ਸਾਰਾ ਕੁਝ ਹੁੰਦਿਆਂ ਸੁੰਦਿਆਂ ਭਾਜੀ ਸਕੂਨ ਕਿੱਥੇ ਹੈ?
ਭਾਜੀ ਸਕੂਨ ਮਿਲੂਗਾ ਕਿੱਦਾਂ, ਮੈਨੂੰ ਦੱਸੋ ਤਾਂ ਸਹੀ ਕਿੱਦਾਂ ਮਿਲੂਗਾ ਸਕੂਨ ਯਾਰ?
ਥੋੜਾ ਜਿਹਾ ਨਾ ਬਦਲਣਾ ਪੈਣਾ ਆਪਣੇ ਆਪ ਨੂੰ। ਤੁਹਾਡੀ ਜਗ੍ਹਾ ਮੈਂ ਵੀ ਹੈਗਾ ਨਾ, ਮੇਰੀਆਂ ਵੀ ਸਾਈਟਾਂ ਚੱਲਦੀਆਂ, ਮੇਰੇ ਵੀ ਲੇਬਰ ਲੱਗੀ ਆ, ਮੈਂ ਨਹੀਂ ਕਿਸੇ ਨਾਲ ਲੜਦਾ, ਹਮੇਸ਼ਾ ਹੱਸਦਾ ਰਹਿੰਦਾ। ਕੋਸ਼ਿਸ਼ ਕਰੀਦੀ ਹੁੰਦੀ ਆ, ਜਿੰਨੇ ਸਾਹ ਚੱਲਦੇ ਆ ਨਾ ਸਾਰੇ ਦੁਆਵਾਂ 'ਚ ਹੋਣ, ਕਿਸੇ ਦੀ ਬਦਦੁਆ ਨਹੀਂ ਲੈਣੀ। ਤੁਸੀਂ ਯਾਦ ਕਰੋ, ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਤੁਸੀਂ ਕੀਤਾ ਹੈ, ਕਿਹਦੇ ਕਿਹਦੇ ਕੋਲ ਗਏ ਹੋ ਸਵੇਰੇ?
ਭਾਜੀ ਸਵੇਰੇ ਉਧਰ ਗਿਆ ਆਪਣਾ ਤਾਰਾਂ ਵਾਲੇ ਕੋਲ, ਤਾਰਾਂ
ਉੱਥੇ ਵੀ ਬਦਦੁਆ ਲਈ ਕੋਈ?
ਯਾਰ ਭਾਜੀ ਉਹਨੂੰ 500 ਰੁਪਏ ਘੱਟ ਦਿੱਤਾ ਯਾਰ।
ਇਹੀ ਗੱਲਾਂ ਨੇ ਭਾਜੀ। ਬੰਦੇ ਨੂੰ ਬਚਾਉਂਦਾ ਕੀ ਹੈ? ਉਹਦਾ ਮਿੱਠਾ ਸੁਭਾਅ ਤੇ ਦੁਆਵਾਂ। ਆਪਾਂ ਦੋਨੇ ਪਾਸੇ ਫੇਲ ਹੋ ਰਹੇ ਹਾਂ, ਫੇਰ ਕਹਿੰਦੇ ਆਪਣੀ ਜ਼ਿੰਦਗੀ 'ਚ ਸਕੂਨ ਹੈ ਨਹੀਂ। ਇੱਕ ਮੇਰੀ ਗੱਲ ਮੰਨੋਗੇ, ਜ਼ਿੰਦਗੀ ਸਵਰ ਜੂਗੀ।
ਦੱਸੋ ਭਾਜੀ ਯਾਰ, ਮੈਂ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਆ ਯਾਰ।
ਅੱਜ ਸਵੇਰ ਦੇ ਜਿੱਥੇ ਜਿੱਥੇ ਵੀ ਗਏ ਹੋ ਨਾ, ਮੈਂ ਤੁਹਾਡੇ ਨਾਲ ਦੁਬਾਰਾ ਜਾਣਾ। ਤੁਹਾਨੂੰ ਜੇ ਲੱਗਦਾ ਕਿ ਜਿਹੜੀ ਤੁਸੀਂ ਗਲਤੀ ਕਰਕੇ ਆਏ ਹੋ ਉਹਦਾ ਪਸ਼ਚਾਤਾਪ ਕਰ ਲਓ। ਜੇ ਤੁਸੀਂ ਕਿਸੇ ਨੂੰ ਗਲਤ ਬੋਲੇ, ਇੱਕ ਵਾਰੀ ਮਾਫੀ ਮੰਗ ਲਓ। ਜੇ ਕਿਸੇ ਨੂੰ ਪੈਸੇ ਘੱਟ ਦਿੱਤੇ ਤਾਂ ਪੈਸੇ ਦੇ ਦਿਓ। ਜੇ ਤੁਹਾਨੂੰ ਲੱਗਦਾ ਕਿਸੇ ਨੂੰ ਨਜਾਇਜ਼ ਬੋਲਿਓ, ਉਹ ਤੋਂ ਇੱਕ ਵਾਰੀ ਘੁੱਟ ਕੇ ਜੱਫੀ ਪਾ ਕੇ ਮਾਫੀ ਮੰਗ ਲਓ। ਮੈਂ ਕਹਿੰਦਾ ਤੁਹਾਨੂੰ ਅੰਦਰੋਂ ਸਕੂਨ ਆ ਜਾਊਗਾ। ਕਰ ਸਕਦੇ ਹੋ?
ਕਰਨ ਨੂੰ ਤਾਂ ਭਾਜੀ ਕਰ ਲੈਂਦਾ, ਪਰ ਇਦਾਂ ਠੀਕ ਹੋਊਗਾ ਸਾਰਾ ਕੁਝ?
ਜੇ ਨਾ ਹੋਊਗਾ ਮੈਂ ਫੇਰ ਬੈਠਾ, ਜ਼ਿੰਮੇਵਾਰੀ ਮੇਰੀ ਹੈ।
ਚਲੋ ਭਾਜੀ ਫਿਰ ਦੇਖ ਲੈਂਦੇ ਆ, ਪੱਕੀ ਗੱਲ ਆ ਜੀ।
ਪੱਕੀ ਗੱਲ ਹੈ? ਚਲੋ।
ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਪਰ ਮੈਂ ਹੁਣ ਤੁਹਾਨੂੰ ਸਮਾਨ ਨਹੀਂ ਦੇ ਸਕਦਾ।
ਭਾਜੀ ਮੈਂ ਸਮਾਨ ਲੈਣ ਨਹੀਂ ਆਇਆ, ਮੈਂ ਨਾ ਮਾਫੀ ਮੰਗਣ ਆਇਆ। ਸਵੇਰੇ ਜਿਹੜਾ ਤੁਹਾਨੂੰ 500 ਰੁਪਏ ਮੈਂ ਘੱਟ ਦੇ ਗਿਆ ਨਾ, ਐਕਚੁਅਲੀ ਕੀ ਗੱਲ ਹੋਈ, ਮੈਂ ਨਾ ਕਿਸੇ ਹੋਰ ਦਾ ਗੁੱਸਾ ਤੁਹਾਡੇ ਤੇ ਲਾ ਬੈਠਾ ਯਾਰ ਭਾਜੀ।
ਭਾਜੀ ਇੰਨੀਆਂ ਕਮਾਈਆਂ ਨਹੀਂ ਹੁੰਦੀਆਂ ਜਿੰਨੀਆਂ ਤੁਸੀਂ ਸੋਚਦੇ ਹੋ। ਇੰਨੇ ਖਰਚੇ ਆ ਟਰਾਂਸਪੋਰਟਾਂ ਦੇ, ਮੁੰਡਿਆਂ ਦੇ, ਅਤੇ ਇੰਨੀ ਕਮਾਈ ਨਹੀਂ ਹੁੰਦੀ ਜਿੰਨੀ ਤੁਸੀਂ ਸੋਚ ਕੇ ਕਹਿ ਦਿੰਦੇ ਜੀ ਇੰਨੇ ਰੱਖ ਲਓ ਜੀ, 2500 ਰੱਖ ਲਓ, 500 ਘੱਟ ਦੇ ਗਏ ਹੋ।
ਭਾਜੀ ਉਹਦੇ ਲਈ ਸੋਰੀ ਆ, ਆਹ ਸਵੇਰੇ ਜਿਹੜਾ 500 ਘੱਟ ਦੇ ਗਏ ਸੀ। ਹਲੋ ਭਾਜੀ, ਭਾਜੀ ਸਵੇਰੇ ਵਾਸਤੇ ਮਾਫੀ ਹੈ ਪਲੀਜ਼।
ਕੋਈ ਗੱਲ ਨਹੀਂ ਜੀ, ਭਰਾ ਤੁਸੀਂ ਆਪਣੇ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਭਾਜੀ ਐਕਚੁਅਲੀ ਸਵੇਰੇ ਜਦੋਂ ਮੈਂ ਆਇਆ ਸੀ ਨਾ ਦਵਾਈਆਂ ਲੈਣ, ਉਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਗਲਤ ਬੋਲ ਗਿਆ। ਮੈਂ ਐਕਚੁਅਲੀ ਐਮਰਜੈਂਸੀ ਸੀਗਾ, ਉਹਦੇ ਲਈ
ਕੋਈ ਗੱਲ ਨਹੀਂ ਭਾਈ, ਸਾਰੇ ਕਸਟਮਰ ਭਾਈ ਆਉਂਦੇ ਆ, ਐਮਰਜੈਂਸੀ 'ਚ ਆਉਂਦੇ ਆ। ਬਾਕੀ ਵੀ ਕਸਟਮਰ ਖੜੇ ਸੀ ਭਾਜੀ, ਤੁਸੀਂ ਕੋਈ ਸਵੇਰੇ ਜ਼ਿਆਦਾ ਹੀ ਬੋਲ ਗਏ ਹੋ।
ਤਾਂ ਹੀ ਭਾਜੀ ਮੈਨੂੰ ਅਹਿਸਾਸ ਹੋਇਆ ਵੀ ਮੈਂ ਮਾਫੀ ਮੰਗ ਕੇ ਆਵਾਂ ਤੁਹਾਡੇ ਕੋਲ। ਸੋਰੀ ਯਾਰ।
ਕੋਈ ਗੱਲ ਨਹੀਂ ਭਾਈ, ਮਾਫੀ ਵਾਲੀ ਤਾਂ ਕੋਈ ਗੱਲ ਹੀ ਨਹੀਂ, ਅਸੀਂ ਵੀ ਭਾਜੀ ਕੰਮ ਹੀ ਕਰ ਰਹੇ ਹਾਂ।
ਭਾਜੀ ਗੱਲ ਸੁਣਿਓ।
ਹਾਂਜੀ ਵੀਰੇ।
ਭਾਜੀ ਸਵੇਰੇ ਮੈਂ ਆਇਆ ਸੀ ਨਾ, ਔਡਰ ਲਗਵਾਇਆ ਸੀਗਾ।
ਹਾਂਜੀ ਹਾਂਜੀ,
ਭਾਜੀ ਸਵੇਰੇ ਨਾ ਮੈਨੂੰ ਐਕਚੁਅਲੀ ਕਾਹਲੀ ਸੀਗੀ, ਮੈਂ ਤਾਂ ਤੁਹਾਨੂੰ ਥੋੜ੍ਹਾ ਜਿਹਾ ਕੋਈ ਗਲਤ ਬੋਲ ਗਿਆ, ਉਹਦੇ ਲਈ ਮਾਫੀ ਵੀਰੇ।
ਕੋਈ ਗੱਲ ਨਹੀਂ ਵੀਰੇ।
ਅਤੇ ਆਪਣਾ ਵੀਰੇ ਇੱਕ ਬਰਗਰ ਲਵਾਇਆ ਸੀ ਅਤੇ ਇੱਕ ਕੋਲਡ ਡਰਿੰਕ ਲਵਾਈ ਸੀਗੀ,
ਹਾਂਜੀ, ਬਰਗਰ ਤਾਂ ਵੇਸਟ ਹੀ ਹੋ ਗਿਆ ਵੀਰੇ, ਕੀ ਕਰਿਆ ਤੁਸੀਂ ਲੈ ਕੇ ਨਹੀਂ ਗਏ।
ਉਹਦੇ ਕਿੰਨੇ ਪੈਸੇ ਵੀਰੇ? ਪੈਸੇ ਲੈ ਲਓ, ਉਹਦੇ ਕਿੰਨੇ ਸੀਗੇ? 100 ਰੁਪਈਆ ਹੋਣਾ ਮੈਨੂੰ ਲੱਗਦਾ।
ਹਾਂਜੀ, 100 ਕੀ ਬਣਦੇ ਵੀਰੇ।
ਆ ਲਓ ਵੀਰੇ 100 ਰੁਪਈਆ। ਅਤੇ ਸੋਰੀ ਵੀਰੇ ਅੱਗੇ ਤੋਂ ਯਾਰ, ਮੈਂ ਥੋੜ੍ਹਾ ਜਿਹਾ ਮੈਂ ਨਾ ਪਰੇਸ਼ਾਨ ਸੀਗਾ।
ਕੋਈ ਨਾ, ਕੋਈ ਨਾ ਭਾਜੀ, ਇੰਨਾ ਗੁੱਸਾ ਨਾ ਕਰਿਆ ਕਰੋ।
ਹੁਣ ਭਾਜੀ ਇੱਥੇ ਕੀ ਰੌਲਾ ਸੀ ਤੁਹਾਡਾ?
ਭਾਜੀ ਮੈਂ ਸਵੇਰੇ ਐਕਚੁਅਲੀ ਇਹਨਾਂ ਕੋਲ ਪੇਮੈਂਟ ਲੈਣੀ ਸੀਗੀ, ਪੈਸੇ ਲੈਣ ਆਇਆ ਅਤੇ ਇਹ ਕਹਿੰਦੇ ਵੀ ਮੰਦਾ ਚੱਲਦਾ, ਹਜੇ ਹੈ ਨਹੀਂ ਪੈਸੇ। ਮੈਨੂੰ ਲੋੜ ਸੀਗੀ, ਮੈਂ ਇਹਨਾਂ ਦਾ ਫੋਨ ਲੈ ਕੇ ਚਲਾ ਗਿਆ। ਮੈਂ ਕਿਹਾ ਵੀ ਜਦੋਂ ਪੈਸੇ ਹੋਣਗੇ ਉਦੋਂ ਫੋਨ ਲੈ ਜਿਓ ਆਪਣਾ।
ਇਹ ਕੋਈ ਗੱਲ ਹੁੰਦੀ ਹੈ ਵੀਰੇ? ਇਕੱਠੇ ਰਹਿਣਾ, ਬਿਜ਼ਨਸ ਕਰਨਾ, ਉਹ ਕਿਹੜਾ ਤੁਹਾਨੂੰ ਜਾਣਦੇ ਨਹੀਂ? ਮੈਨੂੰ ਵੀ ਪਤਾ ਤੁਹਾਡੇ ਬਿਜ਼ਨਸ ਪਾਰਟਨਰ ਨੇ ਉਹ। ਇੱਕ ਪੇਮੈਂਟ ਵਿੱਚ ਤੁਸੀਂ ਮੋਬਾਈਲ ਲੈ ਜਾਓਗੇ, ਅਗਲੇ 'ਤੇ ਕੀ ਬੀਤੂਗੀ?
ਭਾਜੀ ਮੈਂ ਪਰੇਸ਼ਾਨ ਸੀਗਾ ਯਾਰ, ਮੈਨੂੰ ਐਕਚੁਅਲੀ ਲੋੜ ਸੀਗੀ ਪੇਮੈਂਟ ਦੀ।
ਪਰੇਸ਼ਾਨ ਤੁਸੀਂ ਹੋ ਭਾਜੀ, ਸਾਰਿਆਂ ਨੂੰ ਕਿਉਂ ਕਰ ਰਹੇ ਹੋ? ਪਹਿਲਾਂ ਮੋਬਾਈਲ ਦਿਓ ਉਹਨਾਂ ਦਾ। ਚੰਗੀਆਂ ਚੀਜ਼ਾਂ ਥੋੜ੍ਹੀ ਨੇ ਯਾਰ ਇਹ।
ਸੋਰੀ ਭਾਜੀ, ਤੁਹਾਡਾ ਫੋਨ ਲੈ ਗਿਆ ਸੀਗਾ ਮੈਂ।
ਕੋਈ ਗੱਲ ਨਹੀਂ ਵੀਰੇ,
ਦੇਖੋ ਫਿਰ ਵੀ ਭਲਾ ਮਾਨਸ ਨੇ, ਤੁਹਾਨੂੰ ਕੁਛ ਅੱਗੋਂ ਕਹਿ ਨਹੀਂ ਰਹੇ। ਗੱਲ ਪਤਾ ਕੀ ਹੁੰਦੀ ਹੈ ਵੀਰੇ, ਆਪਾਂ ਇਹ ਸਮਝਦੇ ਹਾਂ ਕਿ ਆਪਾਂ ਦੁਖੀ ਹਾਂ, ਪਰ ਆਪਾਂ ਉਹਦੇ ਨਾਲ ਨਾਲ ਸਾਰਿਆਂ ਨੂੰ ਦੁਖੀ ਕਰ ਦਿੰਦੇ ਹਾਂ।
ਠੀਕ ਕਹਿ ਰਹੇ ਹੋ ਭਾਜੀ,
ਤੁਸੀਂ ਦੇਖੋ ਹੁਣ ਆਪਾਂ ਦੁਬਾਰਾ ਫੋਨ ਵਾਪਸ ਕਰਨ ਆਏ ਹਾਂ, ਠੀਕ ਹੈ, ਪਰ ਜਿਹੜਾ ਪਹਿਲਾਂ ਦੁੱਖ ਦਿੱਤਾ ਉਹ ਮਿਟਾ ਤਾਂ ਨਹੀਂ ਸਕਦੇ।
ਬਿਲਕੁਲ ਠੀਕ ਹੈ ਭਾਜੀ।
ਪਰ ਜਦੋਂ ਆਪਾਂ ਉਹਨਾਂ ਨੂੰ ਸੌਰੀ ਕਹਿ ਤਾ, ਮਾਫੀ ਮੰਗ ਲਈ, ਹੋ ਸਕਦਾ ਤੁਹਾਨੂੰ ਬਦਦੁਆ ਨਾ ਦੇਣ। ਜੀਵਨ ਜਿਉਣ ਲਈ ਭਾਜੀ ਦੁਆਵਾਂ ਦੀ ਲੋੜ ਹੈ। ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਅਤੇ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਿਆਂ ਨੂੰ ਦੁਖੀ ਕਰਦੇ ਫਿਰਦੇ ਹਾਂ। ਮੁੜ ਕੇ ਆਪਾਂ ਸ਼ਾਮ ਨੂੰ ਕਹਿ ਦਿੰਦੇ ਅਸੀਂ ਆਪ ਦੁਖੀ ਹਾਂ, ਸਾਨੂੰ ਟੈਨਸ਼ਨ ਆ, ਸਾਨੂੰ ਸਕੂਨ ਹੈ ਨਹੀਂ ਜ਼ਿੰਦਗੀ ਦੇ ਵਿੱਚ। ਸਕੂਨ ਤਾਂ ਆਊਗਾ ਜੇ ਆਪਾਂ ਸਾਰਿਆਂ ਨੂੰ ਖੁਸ਼ ਰੱਖਾਂਗੇ। ਹੁਣ ਆਪਾਂ ਜਿਹਦੇ ਜਿਹਦੇ ਕੋਲ ਵੀ ਜਾ ਕੇ ਆਏ ਹਾਂ, ਅਗਲੇ ਦੇ ਫੇਸ ਤੇ ਸਮਾਈਲ ਆਈ ਕਿ ਨਹੀਂ ਆਈ?
ਬਿਲਕੁਲ ਆਈ ਹੈ ਭਾਜੀ।
ਤੁਹਾਡਾ ਭਾਰ ਘਟਿਆ ਕਿ ਨਹੀਂ ਘਟਿਆ?
ਬਿਲਕੁਲ ਲੱਗ ਰਿਹਾ ਭਾਜੀ ਹੁਣ।
ਤੁਹਾਨੂੰ ਅੰਦਰੋਂ ਲੱਗ ਰਿਹਾ ਨਾ ਕਿ ਤੁਸੀਂ ਕੁਝ ਵਧੀਆ ਕਰਕੇ ਆਏ ਹੋ?
ਵਧੀਆ ਫੀਲ ਹੋ ਰਿਹਾ ਭਾਜੀ ਹੁਣ।
ਇਹੀ ਗੱਲ ਆ ਵੀਰੇ, ਹਰ ਬੰਦਾ ਦੁਨੀਆ 'ਚ ਪਰੇਸ਼ਾਨ ਆ। ਕਿਸੇ ਨੂੰ ਪੈਸੇ ਦੀ ਕਮੀ ਆ, ਕੋਈ ਰੋਟੀ ਵੱਲੋਂ ਔਖਾ, ਕਿਸੇ ਦੀਆਂ ਲੋਨ ਦੀਆਂ ਕਿਸ਼ਤਾਂ ਨੇ, ਕਿਸੇ ਦੀਆਂ ਪੇਮੈਂਟਾਂ ਫਸੀਆਂ ਨੇ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਆਪਾਂ ਹਰ ਕਿਸੇ ਨੂੰ ਦੁਖੀ ਕਰਾਂਗੇ। ਅਗਲੇ ਦਾ ਵੀ ਦੁੱਖ ਸਮਝੋ, ਅਗਲੇ ਦੀ ਵੀ ਮਜਬੂਰੀ ਸਮਝੋ। ਕਿਉਂ ਵੀਰੇ, ਤੁਹਾਨੂੰ ਸਵੇਰੇ ਜ਼ਿਆਦਾ ਬੁਰਾ ਲੱਗਿਆ ਸੀ ਨਾ, ਹੁਣ ਚੰਗਾ ਲੱਗ ਰਿਹਾ ਨਾ?
ਹਾਂਜੀ ਹਾਂਜੀ ਵੀਰੇ, ਬਿਲਕੁਲ ਜੀ।
ਅਗਲੇ ਦੇ ਮੂੰਹ ਦੇ ਵਿੱਚੋਂ ਦੁਆ ਨਿਕਲੇ, ਅਗਲੇ ਦੇ ਮੂੰਹ 'ਚੋਂ ਇਹ ਨਿਕਲੇ ਕਿ ਆਹ ਬੰਦਾ ਲੋੜ ਵੇਲੇ ਮੇਰੇ ਕੰਮ ਆਇਆ ਸੀ ਤੇ ਮੈਂ ਇਹਦੇ ਕੰਮ ਆਉਣਾ। ਜਿੱਦਾਂ ਤੁਸੀਂ ਕਰਕੇ ਗਏ ਹੋ, ਅਗਲੇ ਨੇ ਕਹਿਣਾ ਜਾਵੇ ਪਹਾੜ 'ਚ, ਜੋ ਮਰਜ਼ੀ ਕਰੇ। ਸਹੀ ਕਹਿ ਰਿਹਾ ਕਿ ਨਹੀਂ?
ਸਹੀ ਕਹਿ ਰਹੇ ਹੋ ਭਾਜੀ।
ਹੁਣ ਅੰਦਰੋਂ ਹਲਕਾ ਲੱਗ ਰਿਹਾ ਨਾ?
ਬਹੁਤ ਵਧੀਆ ਲੱਗ ਰਿਹਾ ਭਾਜੀ।
ਇੱਦਾਂ ਹੀ ਰਹਿਣਾ ਚਾਹੀਦਾ। ਇਹ ਜ਼ਿੰਦਗੀ ਆ ਵੀਰੇ, ਆਪਾਂ ਦੁੱਖ ਦੇਣ ਨਹੀਂ ਆਏ ਕਿਸੇ ਨੂੰ। ਆਪਾਂ ਕਿਸੇ ਨੂੰ ਦੁੱਖ ਦਈਏ ਤਾਂ ਆਪਣੇ ਪੱਲੇ ਦੁੱਖ ਹੀ ਆਣਾ। ਜੇ ਆਪਾਂ ਕਿਸੇ ਨੂੰ ਸਮਾਈਲ ਦੇ ਦਈਏ ਤਾਂ ਆਪਣੇ ਪੱਲੇ ਵੀ ਤਾਂ ਹਾਸਾ ਹੀ ਆਊਗਾ ਨਾ ਫਿਰ।
ਬਿਲਕੁਲ ਭਾਜੀ।
ਓਕੇ ਵੀਰੇ।
ਓਕੇ ਵੀਰੇ, ਸੋਰੀ ਸਵੇਰ ਲਈ।
ਕੋਈ ਗੱਲ ਨਹੀਂ।
ਓਹੋ, ਕਿੱਥੇ ਜਾ ਰਹੇ ਆਪਾਂ? ਸਤਿ ਸ਼੍ਰੀ ਅਕਾਲ। ਅੱਜ ਕਿੰਨੇ ਘੰਟੇ ਲੱਗੇ ਬਾਈ ਵੀਡੀਓ ਨੂੰ?
ਅੱਜ ਲੱਗ ਗਏ, ਅੱਜ ਵੀ 7 ਘੰਟੇ ਲੱਗ ਹੀ ਗਏ।
7 ਘੰਟੇ। ਕਹਿਣਾ ਸੌਖਾ ਵੀਰੇ, ਸਿਰ ਟਸ ਟਸ ਕਰ ਰਹੀਆਂ ਨਾੜਾਂ। ਪਰ ਕੋਈ ਗੱਲ ਨਹੀਂ, ਆਪਾਂ ਲੱਗੇ ਰਵਾਂਗੇ। ਕੁਝ ਮੈਸੇਜ ਵਧੀਆ ਨੇ, ਨਵੇਂ ਆਰਟਿਸਟ ਨੇ, ਥੋੜਾ ਟਾਈਮ ਲੱਗਦਾ ਵੀਡੀਓ ਬਣਾਉਣ ਨੂੰ, ਪਰ ਮੈਨੂੰ ਲੱਗਦਾ ਹੈ ਕਿ ਇਹ ਮੈਸੇਜ ਕਲੀਅਰ ਹੋ ਗਿਆ ਹੋਊਗਾ, ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਹਾਂ, ਜੇ ਪਸੰਦ ਆਈ ਹੈ ਤਾਂ ਪਲੀਜ਼ ਸਾਡਾ ਸਾਥ ਦਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਤਾਂ ਜ਼ਰੂਰ ਕਰ ਹੀ ਦਿਆ ਕਰੋ, ਕਿਉਂਕਿ ਦੇਖੋ ਸਾਡਾ ਹੌਸਲਾ ਵੀ ਵਧੂਗਾ, ਟੀਮ ਦਾ ਹੌਸਲਾ ਵੀ ਵਧੂਗਾ ਤੇ ਅੱਗੇ ਦੀ ਅੱਗੇ ਹੋਰ ਵਧੀਆ ਚੀਜ਼ਾਂ ਲਿਆਉਣ ਲਈ ਅਸੀਂ ਤਿਆਰ ਰਵਾਂਗੇ। ਠੀਕ ਹੈ ਜੀ। ਬਾਕੀ ਭਰਾਵਾਂ ਨੇ ਪੂਰਾ ਸਾਥ ਦਿੱਤਾ ਭਾਜੀ, ਬਿਨਾਂ ਖਾਦੇ ਪੀਤੇ, ਬਿਨਾਂ ਨਹੀਂ ਰਹਿ ਸਕਦੇ, ਬਿਨਾਂ ਖਾਦੇ ਪੀਤੇ। ਸਾਰੀ ਜਗ੍ਹਾ ਕਿੱਥੇ ਵੀ ਗਏ ਆ ਕੁਛ ਨਾ ਕੁਛ ਖਾਧਾ ਹੀ ਹੈ। ਭਾਈ ਦੀ ਆਈਡੀ ਨੂੰ ਫੋਲੋ ਕਰ ਲਿਓ। ਭਾਈ ਦੀ ਆਈਡੀ ਦਾ ਨਾਮ ਕੀ ਸੀਗਾ ਭਾਜੀ?
ਸਤਿੰਦਰ ਬਜਾਜ।
ਸਤਿੰਦਰ ਬਜਾਜ। ਸਤਿੰਦਰ ਸਰਤਾਜ ਤੋਂ ਬਾਅਦ ਇੱਕੋ ਹੀ ਆਈਡੀ ਫੇਮਸ ਹੋ ਗਈ, ਸਤਿੰਦਰ ਬਜਾਜ, ਉਹ ਭਾਈ ਦੀ ਆਈਡੀ ਹੈ। ਠੀਕ ਹੈ। ਤੇ ਭਾਈ ਨੇ ਆਪਾਂ ਨੂੰ 3100 ਫੋਲੋਅਰ ਤੇ ਆਪਾਂ ਨੂੰ ਪਾਰਟੀ ਕਰਨੀ ਆ। 2749 ਫੋਲੋਅਰ ਹੋ ਚੁੱਕਿਆ। ਤੇ ਇੱਧਰ ਹੈਗੀ ਜੀ ਓਂਕਾਰ ਡੋਟ ਭਾਈ, ਸਭ ਤੋਂ ਜ਼ਿਆਦਾ ਮਿਹਨਤ ਕਰਦੇ ਤੇ ਸਭ ਤੋਂ ਜ਼ਿਆਦਾ ਘੱਟ ਫੋਲੋਅਰ ਇਹਨਾਂ ਦੀ ਨੇ।
ਸਿੰਘ।
ਮੈਂ ਚਾਹੁੰਦਾ ਕਿ ਤੁਸੀਂ ਇਹਨਾਂ ਦੇ ਬਰਾਬਰ ਲਿਆਓ ਜ਼ਰੂਰ। ਕਿਉਂ ਭਾਜੀ?
ਬਿਲਕੁਲ ਜੀ।
ਕਿੰਨੇ ਫੋਲੋਅਰ ਕਿੰਨੇ ਹੋ ਗਏ?
ਹੋ ਗਏ ਭਾਜੀ, 1500 ਹੋ ਗਿਆ
1500 ਹੋ ਗਿਆ ਤੇ ਆਹ ਵੀਡੀਓ ਤੋਂ ਬਾਅਦ 3000 ਹੋ ਜਾਣਾ। ਕਿਉਂ ਭਾਜੀ?
ਜੀ।
ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰੋ ਤੇ ਦਾਸ ਦਾ YouTube channel ਹੈ, ਉਹ ਵੀ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਕੈਮਰਾਮੈਨ ਕਹਿ ਰਿਹਾ ਮੇਰੀ ਵੀ ਕਰਾਓ, ਨਹੀਂ ਕਰਾਣੀ ਯਾਰ, ਅਸੀਂ ਪ੍ਰਮੋਸ਼ਨ ਨਹੀਂ ਕਰਨੀ। ਸੁਰਿੰਦਰ ਸਿੰਘ ਪੇਜ ਨੂੰ ਫੋਲੋ ਜ਼ਰੂਰ ਕਰੋ। ਉਹ ਸ਼ੀਸ਼ੇ ਦੇ ਵਿੱਚ ਬੰਦਾ ਖੜਾ, ਉਹ ਹੈਗਾ ਜੀ Anup dot Singh official.Anup Singh film ਤੇ ਵੀਡੀਓ ਇਹਦੀ ਉਹ ਪਈ ਹੋਈ ਆ।
official.anu।